ਸਰ, ਅੱਜ ਜਿਹੜੇ ਕਿਸਾਨੀ ਆਪਣੇ ਜ਼ਖਮ ਹੋ ਹੋ ਕੇ ਆਏ ਨੇ ਜੀ, ਇਹਨਾਂ 'ਚ ਕਿੰਨੇ ਕੁ ਆਪਣੇ ਇੰਜਰਡ ਨੇ ਤੇ ਕਿੰਨੇ ਕੀ ਇਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ ਨੇ ਜੀ?
ਸਾਡੇ ਕੋਲ ਇਸ ਵੇਲੇ ਅਸੀਂ ਰਾਜਪੁਰੇ ਪੂਰੀ ਟੀਮ ਸਾਡੀ ਐਮਰਜੈਂਸੀ ਦੇ ਲਈ ਤਾਇਨਾਤ ਹੈ। ਇਸ ਵੇਲੇ ਤੱਕ ਹਲੇ ਤੱਕ ਪੰਜ ਮਰੀਜ਼ ਆ ਚੁੱਕੇ ਨੇ, ਛੇਵਾਂ ਜੋ ਇਨਫੋਰਮੇਸ਼ਨ ਹੈ ਔਨ the ਵੇ ਹੈਗਾ। ਇਹਦੇ ਵਿੱਚ ਦੋ ਦੇ ਤਾਂ ਟੀਅਰ ਗੈਸ ਦਾ ਫਰਕ ਪੈ ਕੇ ਸਾਹ ਦੀ ਤਕਲੀਫ ਹੈਗੀ ਹੈਗੀ, ਤਿੰਨ ਦੇ ਟਰਾਮਾ ਹੈਗਾ, ਮਾਈਨਰ ਟਰਾਮਾਸ ਹੈਗੇ ਨੇਗੇ। ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈਗਾ, ਇਲਾਜ ਜਾਰੀ ਹੈ।
ਤੇ ਉੱਥੇ ਵੀ ਯਾਨੀ ਕਿ ਐਂਬੂਲੈਂਸਾਂ ਲੱਗੀਆਂ ਹੋਈਆਂ ਨੇ ਜੀ?
ਸਾਡੀਆਂ ਬਾਰਾਂ ਐਂਬੂਲੈਂਸਾਂ ਇਸ ਵੇਲੇ ਟੂ ਐਂਡ ਫਰੋ, ਤੇ ਉੱਥੇ ਪੂਰੀ ਇੱਕ ਐਸਐਮਓ, ਪੰਜ ਮੈਡੀਕਲ ਆਫੀਸਰ, ਪੰਜ ਪੈਰਾਮੈਡਿਕਸ, ਚਾਰ ਵਾਰਡ ਅਟੈਂਡੈਂਟ ਤੇ ਈਐਮਟੀ ਡਰਾਈਵਰਸ, ਉੱਥੇ ਟੀਮ ਤੈਨਾਤ ਹੈਗੀ ਹੈਗੀ। ਇੱਥੇ ਰਾਜਪੁਰੇ ਵਿਖੇ ਮੈਂ ਆਪ ਬੈਠਾ ਹੈਗਾ ਔਰ ਚਾਰ ਮੇਰੇ ਨਾਲ programme officer, local S M O, M Os ਸਾਰੇ ਤੈਨਾਤ ਨੇ ਔਰ ਜ਼ਿਲ੍ਹੇ ਦੇ ਸਾਰੇ ਹਸਪੀਟਲਸ ਐਕਟੀਵੇਟਡ ਨੇ, ਰਜਿੰਦਰਾ ਹਸਪੀਟਲ, ਐਮਕੇਐਚ।
ਸਰ, ਕਿਸੇ ਨੂੰ ਮੇਜਰ ਆਪਣੇ ਹੋ ਜਾਂਦਾ ਜੀ, ਕੋਈ ਆਪਣੇ ਸੱਟ ਫੇਟ ਲੱਗ ਜਾਂਦੀ ਹੈ, ਉਹਦੇ ਵੀ ਇੰਤਜ਼ਾਮ ਰੱਖੇ ਹੋਏ ਨੇ ਜੀ ਇੱਥੇ ਕਿ ਉਹਨਾਂ
ਨਾ ਕਰੇ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ, ਬਟ ਪ੍ਰਬੰਧ ਸਾਰੇ ਨੇ ਜੀ।
ਠੀਕ ਹੈ, thank you so much sir ਜੀ।